ਸਤਿਕਾਰਯੋਗ ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ। ਚੌਕੇ ਸਕੂਲ ਦਾ ਮਸਲਾ ਪੂਰਾ ਪੰਜਾਬ ਦੇ ਵਿੱਚ ਗਰਮਾਇਆ ਹੋਇਆ ਮਸਲਾ ਹੈ, ਕਿਉਂਕਿ ਭ੍ਰਿਸ਼ਟਾਚਾਰੀ ਨਾਲ ਜੁੜਿਆ ਹੋਇਆ ਇਹ ਮੁੱਦਾ ਹੈ। ਜਿਹੜੇ ਲੋਕ ਭ੍ਰਿਸ਼ਟਾਚਾਰੀ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਨੇ, ਭਾਵੇਂ ਟੀਚਰ ਹੋਵੇ, ਭਾਵੇਂ ਕੋਈ ਹੋਰ ਅਦਾਰਾ ਹੋਵੇ ਸੰਬੰਧਿਤ ਸਕੂਲ ਨਾਲ, ਉਹਨਾਂ ਨੂੰ ਉਹਨਾਂ ਦਾ ਕੀ ਹਸ਼ਰ ਹੁੰਦਾ ਹੈ, ਇਹ ਤੁਹਾਡੇ ਸਾਹਮਣੇ। ਟੀਚਰ ਇਸ ਗੱਲ ਨੂੰ ਲੈ ਕੇ ਐਜੀਟੇਸ਼ਨ ਤੇ ਆਏ, ਉਹਨਾਂ ਨੇ ਟੀਚਰ ਸਕੂਲ ਦੇ ਸਾਹਮਣੇ ਧਰਨਾ ਕੀਤਾ ਤੇ ਇਹਦੀ ਸਪੋਰਟ ਤੇ ਹੋਰ ਜਥੇਬੰਦੀਆਂ ਵੀ ਆਈਆਂ ਤੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੀ, ਕਿਉਂਕਿ ਇਹਨਾਂ ਦੀ ਪਿੰਡ ਦੇ ਵਿੱਚ ਇਕਾਈ ਹੈ, ਇਲਾਕੇ 'ਚ ਕੰਮ ਹੈ। ਅਸੀਂ ਵੀ, ਸਾਡੀ ਜਥੇਬੰਦੀ ਵੀ ਇਹਨਾਂ ਦੀ ਸਪੋਰਟ ਤੇ ਆਈ। ਦੋ ਵਾਰ ਪੁਲਿਸੀ ਜ਼ਬਰ ਨਾਲ ਇਹ ਧਰਨਾ ਚੁਕਾਇਆ। ਪਿਛਲੀ ਵਾਰ ਨੌ ਦਸ ਕੁੜੀਆਂ ਨੂੰ ਤੇ ਚਾਲੀ ਪੰਤਾਲੀ ਬੰਦਿਆਂ ਨੂੰ ਚੱਕ ਕੇ ਇਹਨਾਂ ਨੇ ਥਾਣੇ 'ਚ ਲੈ ਕੇ ਤੇ ਜੇਲ੍ਹਾਂ ਘੱਲਤਾ। ਥਾਣਾ ਗਿੱਲ ਦੇ ਮੂਹਰੇ ਪੰਜ ਤਰੀਕ ਦੀ ਘਟਨਾ ਨੂੰ ਤਕਰੀਬਨ ਦਸ ਵਜੇ, ਸਵਾ ਸਾਢੇ ਦਸ ਵਜੇ ਦੇ ਆਸ-ਪਾਸ ਦੀ ਘਟਨਾ ਹੋਈ ਹੈ ਕਿ ਉਸ ਦਿਨ ਸਾਡੇ ਆਗੂਆਂ ਤੇ ਬਹੁਤ ਜ਼ਬਰ ਹੋਇਆ, ਜਿਹਦੇ ਵਿੱਚੋਂ ਹਰਿੰਦਰ ਬਿੰਦੂ ਹੈ ਜਿਹੜੀ ਸਾਡੇ ਸੂਬੇ ਦੀ ਆਗੂ ਹੈ, ਉਹਦੇ ਨਾਲ ਜਿਸ ਤਰੀਕੇ ਨਾਲ ਵੀਡੀਓ ਦੇ ਵਿੱਚ ਉਹ ਔਰਤ ਪੁਲਿਸ ਮੁਲਾਜ਼ਮਾਂ ਵਿਹਾਰ ਕਰ ਰਹੀਆਂ ਨੇ, ਬਹੁਤ ਹੀ ਨਿੰਦਣਯੋਗ ਹੈ। ਜਿਵੇਂ ਉੱਥੇ ਬੁੱਢਿਆਂ ਨੂੰ ਧੱਕ ਧੱਕ ਕੇ, ਜਿਵੇਂ ਉਹਨਾਂ ਦੇ ਡੰਡੇ ਮਾਰ ਕੇ ਉਹ ਤਸ਼ੱਦਦ ਕੀਤਾ, ਬਹੁਤ ਹੀ ਨਿੰਦਣਯੋਗ ਹੈ। ਇਹਦੇ ਸਬੰਧ 'ਚ ਭਾਵੇਂ ਬਾਰਾਂ ਤੇਰਾਂ ਪੰਜਾਬ ਦੀਆਂ ਜਥੇਬੰਦੀਆਂ ਵਿੱਚ ਅਧਿਆਪਕਾਂ ਦੀਆਂ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਮੀਟਿੰਗ ਕਰਕੇ, ਪੇਰੈਂਟਸਾਂ ਦੀ ਵੀ ਜਥੇਬੰਦੀ ਹੈ, ਬਾਰਾਂ ਤਰੀਕ ਦਾ, ਬਾਰਾਂ ਅਪ੍ਰੈਲ ਦਾ ਦਾਣਾ ਮੰਡੀ ਰਾਮਪੁਰਾ ਫੂਲ ਉੱਥੇ ਧਰਨੇ ਦਾ ਪ੍ਰੋਗਰਾਮ ਦਿੱਤਾ ਹੈ ਤੇ ਅਸੀਂ ਉਹ ਸਾਰੇ ਹਿੱਸਿਆਂ ਨੂੰ ਜਿਹੜੇ ਇਸ ਜ਼ਬਰ ਦਾ ਤੇ ਇਨ ਵਿਰੋਧ ਕਰਦੇ ਨੇ ਤੇ ਜਮਹੂਰੀਅਤ ਦਾ ਕਤਲ ਸਮਝਦੇ ਨੇ ਇਸ ਗੱਲ ਨੂੰ, ਜਿਹੜੇ ਇਨਸਾਫ ਪਸੰਦ ਲੋਕ ਇਹ ਭ੍ਰਿਸ਼ਟਾਚਾਰੀ ਦੇ ਖਿਲਾਫ ਹਮੇਸ਼ਾ ਆਪਦੀ ਆਵਾਜ਼ ਬੁਲੰਦ ਕਰਦੇ ਨੇ, ਉਹਨਾਂ ਸਾਰੇ ਹਿੱਸਿਆਂ ਨੂੰ ਬੇਨਤੀ ਕਰਦੇ ਹਾਂ, ਭਾਵੇਂ ਤੁਸੀਂ ਮੀਟਿੰਗਾਂ ਦੇ ਵਿੱਚ ਹੋ ਜਾਂ ਨਾ, ਇਸ ਬਾਰਾਂ ਵਾਲੇ ਤਰੀਕ ਦੇ ਵਿੱਚ ਅਸੀਂ ਤੁਹਾਡੀ ਸ਼ਮੂਲੀਅਤ ਦੀ ਮੰਗ ਕਰਦੇ ਹਾਂ। ਤੁਹਾਡੇ ਤੋਂ ਆਸ ਕਰਾਂਗੇ ਅਸੀਂ ਕਿ ਇਸ ਜ਼ਬਰ ਦੇ ਵਿਰੋਧ 'ਚ ਤੁਹਾਡੀਆਂ ਜਥੇਬੰਦੀਆਂ ਜਿਹੜੀਆਂ ਮੀਟਿੰਗ ਦੇ ਵਿੱਚ ਨਹੀਂ ਵੀ ਆ ਸਕੀਆਂ, ਜਿਹੜੀਆਂ ਇਸ ਜ਼ਬਰ ਦਾ ਵਿਰੋਧ ਕਰਦੀਆਂ ਨੇ, ਅਸੀਂ ਤੁਹਾਡੇ ਤੋਂ ਆਸ ਕਰਾਂਗੇ ਤੁਸੀਂ ਵੱਧ ਚੜ੍ਹ ਕੇ ਆਓ।
ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨੂੰ ਬੇਨਤੀ ਹੈ ਕਿ ਕੰਮ ਦੀ ਰੁੱਤ ਹੈ, ਔਰਤਾਂ ਤੇ ਬਹੁਤ ਵੱਡਾ ਜ਼ਬਰ ਹੋਇਆ, ਇਸ ਕਰਕੇ ਇਸ ਬਾਰਾਂ ਵਾਲੇ ਪ੍ਰੋਗਰਾਮ 'ਚ ਔਰਤਾਂ ਦੀ ਭਰਵੀਂ ਸ਼ਮੂਲੀਅਤ ਹੋਣੀ ਚਾਹੀਦੀ ਹੈ। ਇਹ ਤੇ ਤੁਹਾਨੂੰ ਜ਼ੋਰ ਲਾ ਕੇ ਆਉਣਾ ਚਾਹੀਦਾ ਹੈ। ਤੇ ਅਸੀਂ ਤੁਹਾਡੇ ਕੋਲੋਂ ਆਸ ਕਰਾਂਗੇ ਕਿ ਸਰਕਾਰ ਦੇ ਇਸ ਧੱਕੜਸ਼ਾਹੀ ਰਵੱਈਏ ਦਾ ਵਿਰੋਧ ਲੋਕਾਂ ਤੱਕ ਲੈ ਕੇ ਜਾਓ, ਗੱਲ ਕਿ ਲੋਕਾਂ ਤੱਕ ਇਹ ਗੱਲ ਲੈ ਕੇ ਜਾਓ ਕਿ ਠੇਕੇਦਾਰ ਦੇ ਹੇਜ ਦੇ ਵਿੱਚ ਸਰਕਾਰ ਕਿਵੇਂ ਖੜਦੀ ਹੈ ਤੇ ਜਿਹੜੇ ਉਹਨਾਂ ਦੇ ਭ੍ਰਿਸ਼ਟਾਚਾਰ ਦਾ ਵਿਰੋਧ ਕਰਦੇ ਨੇ ਉਹਨਾਂ ਨਾਲ ਸਰਕਾਰ ਕੀ ਵਰਤਾਓ ਕਰਦੀ ਹੈ। ਕਿ ਡੇਢ ਸਾਲ ਤੇਰਾਂ ਮਹੀਨਿਆਂ ਦੇ ਬੱਚੇ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਕਿੰਨੇ ਦਿਨ ਤੱਕ, ਤੇ ਉਹ ਇੱਕ ਆਗੂ ਹੈ ਜਿਹੜਾ ਇਹਨਾਂ ਦਾ ਸੰਦੀਪ ਹੈ ਜਿਹੜਾ ਜਿਹੜਾ ਇਸ ਅਗਵਾਈ ਕਰਦਾ ਸੀ ਘੋਲ ਦੀ, ਉਹਦੇ ਤੇ ਵੱਖਰੇ ਪਰਚੇ ਪਾ ਕੇ ਉਹਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ ਤੇ ਉਹਦੇ ਘਰ ਵਾਲੀ ਨੂੰ ਬੰਦ ਕੀਤਾ, ਉਹਦੀ ਬੱਚੀ ਨੂੰ ਬੰਦ ਕੀਤਾ ਤੇ ਉਹਦੇ ਪਰਿਵਾਰ ਦੇ ਕੁਝ ਹੋਰ ਮੈਂਬਰਾਂ ਬਾਰੇ ਵੀ ਜਾਣਕਾਰੀ ਹੈ ਵੀ ਉਹਨਾਂ ਨੂੰ ਬੰਦ ਕੀਤਾ। ਤੇ ਇਸ ਜ਼ਬਰ ਦਾ ਵਿਰੋਧ ਕਰਨ ਦੀ ਖਾਤਰ ਜਨਤਕ ਜਥੇਬੰਦੀਆਂ ਦੇ ਲਏ ਫੈਸਲੇ ਦਾ ਤੇ ਟੀਚਰਾਂ ਦੀ ਹਮਾਇਤ ਕਰਨ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਅਸੀਂ ਆਪਣੀ ਜਥੇਬੰਦੀ ਵਾਲੇ ਆਗੂ ਵਰਕਰਾਂ ਤੇ ਆਗੂਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹ 'ਚ ਸ਼ਾਮਲ ਹੋ।